Liberal ਦੇ ਬਹੁਤ ਚਰਚਿਤ ਕੰਟਰੋਵਰਸ਼ੀਅਲ ਐਮਪੀ ਕੈਂਡੀਡੇਟ ਨੇ ਰਾਤੀ ਆਪਣੀ ਕੈਂਡੀਡੇਸੀ ਵਾਪਸ ਲੈ ਲਈ ਆ। ਦੱਸ ਦਈਏ ਕਿ ਇਸ ਤੇ ਲਗਾਤਾਰ ਚਰਚਾਵਾਂ ਸੀਗੀਆਂ। ਕੱਲ ਮਿਸਟਰ ਕਾਰਨੀ ਨੇ ਵੀ ਕਿਹਾ ਸੀ ਕਿ ਉਸ ਵੱਲੋਂ ਅਪੋਲੋਜਾਈਜ਼ ਕੀਤੀ ਗਈ ਆ, ਅਸੀਂ ਉਸ ਨੂੰ ਡ੍ਰੌਪ ਨਹੀਂ ਕਰਾਂਗੇ, ਉਹਦੀ ਅਪੋਲੋਜਾਈਜ਼ ਜਿਹੜੀ ਐਕਸੈਪਟ ਕਰਦੇ ਹਾਂ। ਦੱਸ ਦਈਏ ਕਿ ਇਸ ਕੈਂਡੀਡੇਟ ਦਾ ਨਾਂ ਜਿਹੜਾ ਉਹ ਕਾਫੀ ਚਰਚਾ 'ਚ ਰਿਹਾ ਹੈ, ਪੌਲ ਚਿਆਂਗ, ਔਰ ਇਸ ਵੱਲੋਂ ਇਹ ਗੱਲ ਕਹੀ ਗਈ ਸੀਗੀ ਕਿ ਕੋਈ ਵੀ ਕੰਜ਼ਰਵੇਟਿਵ ਕੈਂਡੀਡੇਟ ਜਿਹੜਾ ਆ ਉਹ ਰਨ ਕਰ ਰਿਹਾ ਲਾਗੇ ਕਿਸੇ ਵੀ ਰਾਈਡਿੰਗ 'ਚ, ਤੇ ਉਸ ਨੂੰ ਜਿਹੜਾ ਆ ਉਹ ਚਾਈਨੀਜ਼ ਕੌਂਸਲੇਟ 'ਚ ਲਿਆਓ ਤੇ ਬਾਉਂਟੀ ਕਲੈਕਟ ਕਰੋ, ਭਾਵ ਤੁਹਾਨੂੰ ਉਹਦੇ ਸਿਰ ਦੇ ਪੈਸੇ ਮਿਲਣਗੇ। ਸੋ ਇਹ ਕਾਫੀ ਚਰਚਾ 'ਚ ਰਿਹਾ, ਜਿਹਦੇ ਕਰਕੇ ਲਗਾਤਾਰ ਪੋਲੀਟੀਕਲ ਪਾਰਟੀਆਂ ਉਸ ਨੂੰ ਡ੍ਰੌਪ ਕਰਨ ਲਈ ਗੱਲ ਕਰ ਰਹੀਆਂ ਸੀ, ਔਰ ਕੱਲ ਸ਼ਾਮੀ ਪੋਲੀਟੀਕਲ ਪਾਰਟੀਆਂ ਨੇ ਉਸ ਦੀ ਇਨਕੁਆਇਰੀ ਦੀ ਵੀ ਗੱਲ ਕੀਤੀ ਸੀ। ਪਤਾ ਲੱਗਾ ਕਿ ਆਰਸੀਐਮਪੀ ਵੀ ਇਹਦੇ ਵਿੱਚ ਜੰਪ ਇਨ ਕਰਨ ਜਾ ਰਹੀ ਸੀ। ਸੋ ਚਿਆਂਗ ਨੇ ਕਿਹਾ ਹੈ ਕਿ ਇਸ ਵਕਤ ਸਾਡੀ ਪਾਰਟੀ ਜਿਹੜੀ ਆ ਉਹ ਕੈਨੇਡਾ ਨੂੰ ਇਕਨੋਮਿਕ ਤੌਰ ਤੇ ਪ੍ਰੋਟੈਕਟ ਕਰਨ ਲਈ ਕੰਮ ਕਰ ਰਹੀ ਆ ਤੇ ਦੇਸ਼ ਦੇ ਨਾਲ ਖੜੀ ਹੋਈ ਆ। ਸੋ ਇਸ ਸਮੇਂ ਮੈਂ ਕੋਈ ਟਰਬਲ ਕ੍ਰੀਏਟ ਨਹੀਂ ਕਰੂੰਗਾ, ਮੈਂ ਆਪਣੀ ਕੈਂਡੀਡੇਸੀ ਡ੍ਰੌਪ ਕਰਦਾ। ਸੋ ਕੱਲ ਖੁਦ ਹੀ ਜਿਹੜੇ ਮਿਸਟਰ ਪੌਲ ਚਿਆਂਗ ਨੇ ਉਹਨਾਂ ਨੇ ਆਪਣੀ ਕੈਂਡੀਡੇਸੀ ਜਿਹੜੀ ਆ ਡ੍ਰੌਪ ਕਰ ਦਿੱਤੀ ਆ ਤੇ ਮਾਰਖਮ ਯੂਨੀਅਨ ਬਿਲ ਤੋਂ ਇਹ ਕੈਂਡੀਡੇਟ ਸਨ। ਚਰਚਾ ਬਣੀ ਰਹੇਗੀ, ਅਪਡੇਟ ਜਾਰੀ ਰੱਖਾਂਗੇ। ਅਗਲੀ ਖਬਰ ਵੱਲ ਵਧਦੇ ਹਾਂ। ਕੈਨੇਡਾ ਦੇ ਵਿੱਚ ਲਗਾਤਾਰ ਇਸ ਵਕਤ ਕੈਨੇਡੀਅਨ ਵੱਡੇ ਲੀਡਰ ਜਿਹੜੇ ਨੇ ਉਹ ਉਹਨਾਂ ਵੱਲੋਂ ਵਾਅਦਿਆਂ ਦੀ ਝੜੀ ਲਾਈ ਗਈ ਆ। ਕੱਲ ਮਿਸਟਰ ਕਾਰਨੀ ਤੇ ਮਿਸਟਰ ਜਗਮੀਤ ਸਿੰਘ ਦੋਨਾਂ ਵੱਲੋਂ ਹਾਊਸਿੰਗ ਨੂੰ ਲੈ ਕੇ ਵੱਡੀਆਂ ਅਨਾਉਂਸਮੈਂਟ ਕੀਤੀਆਂ ਨੇ, ਜਦੋਂ ਕਿ ਇਕਨੋਮਿਕ ਕੋਰੀਡੋਰ ਬਣਾਉਣ ਬਾਰੇ ਮਿਸਟਰ ਪੀਅਰ ਪੋਲੀਵ ਜਿਹੜੇ ਆ ਉਹ ਕਾਫੀ ਚਰਚਾ 'ਚ ਰਹੇ ਨੇ। ਇਸ ਦੀ ਵੱਡੀ ਅਪਡੇਟ, ਮਿਸਟਰ ਕਾਰਨੀ ਕੱਲ ਮਾਰਖਮ ਦੇ ਵਿੱਚ ਸਨ ਤੇ ਉਹਨਾਂ ਵੱਲੋਂ ਹਾਊਸਿੰਗ ਬਿਲਡਿੰਗ ਦਾ ਵੱਡਾ ਪਲਾਨ ਜਿਹੜਾ ਦਿੱਤਾ ਗਿਆ। ਉਹਨਾਂ ਨੇ ਪ੍ਰੋਮਿਸ ਕੀਤਾ ਕਿ ਹਾਊਸਾਂ ਦੀ ਹਾਊਸਿੰਗ ਕੰਸਟਰਕਸ਼ਨ ਜਿਹੜੀ ਉਹ ਡਬਲ ਕਰਨਗੇ, ਆਲਮੋਸਟ ਪੰਜ ਲੱਖ ਘਰ ਸਾਲਾਨਾ ਬਣਾਉਣਗੇ। ਉਹਦੇ ਵਿੱਚ ਪਬਲਿਕ ਪ੍ਰਾਈਵੇਟ ਕਾਰਪੋਰੇਸ਼ਨ ਸੈਕਟਰਸ ਨੂੰ ਉਹ ਇਨਵੋਲਵ ਕਰਨਗੇ। ਉਹਨਾਂ ਨੇ ਇਸ ਗੱਲ ਦਾ ਦਾਅਵਾ ਕੀਤਾ ਕਿ world wide second world war ਤੋਂ ਬਾਅਦ ਪਹਿਲੀ ਵਾਰੀ ਕੈਨੇਡਾ ਦੇ ਵਿੱਚ ਵੱਡੇ ਪੱਧਰ ਤੇ ਇੰਨੀ ਘਰਾਂ ਦੀ ਕੰਸਟਰਕਸ਼ਨ ਜਿਹੜੀ ਉਹ ਹੋਏਗੀ। ਉਹਨਾਂ ਨੇ ਕਿਹਾ ਕਿ ਬਿਲਡ ਕੈਨੇਡਾ ਹੋਮਸ ਜਿਹੜਾ ਆ ਉਹ ਉਹ ਨਵਾਂ ਕੰਮ ਤੋਰਨਗੇ, ਜਿਹਦੇ ਵਿੱਚ ਪੱਚੀ ਬਿਲੀਅਨ ਦੀ ਜਿਹੜੀ ਫਾਈਨੈਂਸਿੰਗ ਜਿਹੜੀ ਉਹ ਹੋਏਗੀ, ਇਨਵੈਸਟਮੈਂਟ ਜਿਹੜੀ ਹੋਏਗੀ। ਸੋ ਕੱਲ ਵਾਨ ਦੇ ਵਿੱਚ ਉਹਨਾਂ ਨੇ ਹਾਊਸਿੰਗ ਇੰਡਸਟਰੀ ਨੂੰ ਲੈ ਕੇ ਵੱਡੀ ਅਨਾਉਂਸਮੈਂਟ ਕੀਤੀ ਆ। ਹੁਣ ਅਗਲੀ ਗੱਲ ਕਰਦੇ ਹਾਂ ਮਿਸਟਰ ਪੀਅਰ ਪੋਲੀਵਰ ਤੇ ਫਿਰ ਜਗਮੀਤ ਸਿੰਘ ਤੇ ਫਿਰ ਕਾਰਬਨ ਟੈਕਸ ਵੱਲ ਰੁਖ ਕਰਾਂਗੇ।
ਕੱਲ ਮਿਸਟਰ ਪੀਅਰ ਪੋਲੀਅਵ ਨੇ ਪ੍ਰੋਮਿਸ ਕੀਤਾ ਹੈ ਕਿ ਉਹ ਦੇਸ਼ ਦੇ ਵਿੱਚ ਐਨਰਜੀ ਸੈਕਟਰ ਦੇ ਵਿੱਚ ਇੱਕ ਵੱਡਾ ਕੋਰੀਡੋਰ ਜਿਹੜਾ ਸਥਾਪਿਤ ਕਰਨਗੇ, ਦੇਸ਼ ਦੇ ਵਿੱਚ ਇਨਫਰਾਸਟ੍ਰਕਚਰ ਸਿਸਟਮ ਨੂੰ ਬਿਲਡ ਅਪ ਕਰਨ ਲਈ, ਸਪੀਡ ਅਪ ਕਰਨ ਲਈ ਉਹ ਕੰਮ ਕਰਨਗੇ। ਕੰਜ਼ਰਵੇਟਿਵ ਲੀਡਰ ਨੇ ਕੱਲ ਕਿਹਾ ਕਿ ਉਹਨਾਂ ਦੀ ਪਾਰਟੀ ਜੇ ਸਰਕਾਰ ਬਣਾਉਂਦੀ ਆ ਤੇ ਉਹ ਵੱਡੀ ਟਰਾਂਸਮਿਸ਼ਨ ਲੈ ਕੇ ਆਉਣਗੇ ਟਰਾਂਸਮਿਸ਼ਨ ਲਾਈਨਸ ਦੇ ਵਿੱਚ, ਰੇਲਵੇ, ਪਾਈਪਲਾਈਨ ਤੇ ਅਦਰ ਜਿਹੜੇ ਕ੍ਰਿਟੀਕਲ ਇਨਫਰਾਸਟ੍ਰਕਚਰਸ ਨੇ ਉਸ ਤੇ ਆਪਣਾ ਕੰਮ ਵਧਾਉਣ ਲਈ। ਉਹ ਇੱਕ ਤਾਂ ਮੇਜਰ ਜਿਹੜੀ ਕਾਰਨ ਉਹਨਾਂ ਨੇ ਕਿਹਾ ਕਿ ਅਸੀਂ ਵੱਡੇ ਇਨਸੈਂਟਿਵ ਦੇਵਾਂਗੇ ਪਾਈਪਲਾਈਨ ਨੂੰ ਬਿਲਡ ਕਰਨ ਲਈ, ਪਾਈਪਲਾਈਨ ਨੂੰ ਬੂਮ ਕਰਨ ਵਾਸਤੇ। ਸੋ ਉਹਨਾਂ ਨੇ ਇੱਕ ਵੱਡਾ ਐਨਰਜੀ ਕੋਰੀਡੋਰ ਐਸਟੈਬਲਿਸ਼ ਕਰਨ ਦੀ ਗੱਲ ਕਹੀ ਆ ਤੇ ਇਸ ਵਾਅਦੇ ਦੀ ਵੀ ਕੱਲ ਦੀ ਕਾਫੀ ਚਰਚਾ ਹੈ। ਜਗਮੀਤ ਸਿੰਘ ਕੀ ਕਹਿੰਦੇ ਆ? ਜਗਮੀਤ ਸਿੰਘ, ਜਿਨ੍ਹਾਂ ਦੀ ਪਾਰਟੀ ਇਸ ਵਕਤ ਨੰਬਰਸ ਦੇ ਵਿੱਚ ਕਾਫੀ ਬਿਹਾਈਂਡ ਚੱਲ ਰਹੀ ਆ, ਐਨਡੀਪੀ ਨੇ ਕੱਲ ਕਿਹਾ ਹੈ ਕਿ ਉਹ ਕੰਜ਼ਿਊਮਰ ਪ੍ਰਾਈਸ ਇੰਡੈਕਸ ਨੂੰ ਪਿੰਚ ਕਰਨਗੇ, ਤਿੰਨ ਸੌ ਮਿਲੀਅਨ ਦਾ ਰੈਟਰੋਫਿਟ ਪ੍ਰੋਗਰਾਮ ਜਿਹੜਾ ਆ ਉਹ ਐਨਰਜੀ ਐਫੀਸ਼ੀਐਂਟ ਘਰ ਬਣਾਉਣ ਲਈ ਲਾਉਣਗੇ ਤੇ ਉਹਨਾਂ ਨੇ ਅਨਾਉਂਸਮੈਂਟ ਕੀਤੀ ਹੈ ਕੱਲ ਕਿ ਉਹਨਾਂ ਦੀ ਪਾਰਟੀ ਜਿਹੜੀ ਆ ਕਲਾਈਮੇਟ ਪਲੇਟਫਾਰਮ ਤੇ ਕੰਮ ਕਰੇਗੀ ਤੇ ਨਾਲ ਦੀ ਨਾਲ ਜਿਹੜੀ ਗ੍ਰੀਨ ਹਾਊਸਸ ਗੈਸਸ ਨੇ ਉਹਨਾਂ ਨੂੰ ਰਿਡਿਊਸ ਕਰੇਗੀ। ਤੇ ਉਹਨਾਂ ਨੇ ਕਿਹਾ ਕਿ ਉਹ ਅਠਾਰਾਂ ਬਿਲੀਅਨ ਦੀ ਇਨਵੈਸਟਮੈਂਟ ਕਰਨਗੇ। ਆਇਲ ਗੈਸ ਸਬਸਿਡੀ ਜਿਹੜੀ ਆ, ਜਿਹੜੀ ਹੈਵੀ ਹੈਗੀ ਨੇ ਇੰਡਸਟਰੀਜ਼, ਉਸ ਦੇ ਉੱਪਰ ਉਹ ਇਹ ਡਿਊਟੀਜ਼ ਇੰਪੋਜ਼ ਕਰਨਗੇ। ਦੱਸ ਦਈਏ ਕਿ ਕੰਜ਼ਰਵੇਟਿਵ ਪਾਰਟੀ ਨੇ ਕਾਰਬਨ ਟੈਕਸ ਦੇ ਮਾਮਲੇ 'ਚ ਹੈਵੀ ਪੋਲਿਊਟਡ ਇੰਡਸਟਰੀ ਨੂੰ ਵੀ ਸਾਈਡ ਤੇ ਰੱਖਣ ਦੀ ਗੱਲ ਕਹੀ ਆ। ਲਿਬਰਲ ਪਾਰਟੀ ਨੇ ਹੈਵੀ ਇੰਡਸਟਰੀ ਦੇ ਉੱਪਰ ਕਾਰਬਨ ਟੈਕਸ ਸਟਿਲ ਰੱਖਿਆ ਹੈ, ਬਾਕੀ ਪਬਲਿਕ ਸੈਕਟਰ ਤੇ ਰਿਮੂਵ ਕਰ ਦਿੱਤਾ ਹੈ। ਜਗਮੀਤ ਸਿੰਘ ਵੀ ਉਹਨਾਂ ਤੇ ਭਾਰੀ ਟੈਕਸ ਲਾਉਣ ਦੀ ਗੱਲ ਕਰ ਰਹੇ ਨੇ ਤੇ ਨਾਲ ਦੀ ਨਾਲ ਉਹ ਕਹਿੰਦੇ ਨੇ ਕਿ ਤਿੰਨ ਪੁਆਇੰਟ ਤਿੰਨ ਮਿਲੀਅਨ ਦੀ ਘਰਾਂ ਦੀ ਉਹ ਜਿਹੜੀ ਲੋ ਇਨਕਮ ਫੈਮਿਲੀਜ਼ ਨੇ ਉਹਨਾਂ ਨੂੰ ਫ੍ਰੀ ਆਫ ਕਾਸਟ ਤੇ ਜਿਹੜੀਆਂ ਹਾਈ ਇਨਕਮ ਨੇ ਉਹਨਾਂ ਨੂੰ ਲੋਨ ਪ੍ਰੋਵਾਈਡ ਕਰਨਗੇ ਕਿ ਐਨਰਜੀ ਐਫੀਸ਼ੀਐਂਟ ਘਰ ਜਿਹੜੇ ਆ ਬਣਨ ਤੇ ਉਹਦੇ ਲਈ ਉਹ ਵੱਡੇ ਇਨਸੈਂਟਿਵ ਕੈਨੇਡੀਅਨਸ ਨੂੰ ਦੇਣਗੇ। ਇਹ ਤਿੰਨਾਂ ਮੇਜਰ ਲੀਡਰਸ ਦੀ ਅਪਡੇਟ ਸੀ। ਹੁਣ ਗੱਲ ਕਰਦੇ ਹਾਂ ਜਿਹਦੀ ਅੱਜ ਸਾਰਾ ਦਿਨ ਚਰਚਾ ਰਹੇਗੀ, ਉਹ ਹੈ ਕਾਰਬਨ ਟੈਕਸ। ਸਭ ਤੋਂ ਪਹਿਲਾਂ ਤੁਹਾਨੂੰ ਦੱਸਣਾ ਚਾਹ ਰਹੇ ਹਾਂ ਕਾਰਬਨ ਟੈਕਸ ਕੀ ਆ। ਕਾਰਬਨ ਕੰਜ਼ਿਊਮਰ ਪ੍ਰਾਈਸ ਜਿਹੜੀ ਆ ਕੈਨੇਡੀਅਨਸ ਨੇ ਟਵੰਟੀ ਨਾਈਨਟੀਨ ਦੇ ਵਿੱਚ ਪੇ ਕਰਨੀ ਸ਼ੁਰੂ ਕੀਤੀ ਸੀ ਤੇ ਪ੍ਰੀਵੀਅਸਲੀ ਲੈਵੀ ਜਿਹੜੀ ਆ ਅੱਸੀ ਪਰਸੈਂਟ ਅੱਸੀ ਡਾਲਰ ਪਰ ਟਨ ਦੇ ਹਿਸਾਬ ਦੇ ਨਾਲ ਜਿਹੜੀ ਆ ਇੰਪੋਜ਼ ਹੋ ਚੁੱਕੀ ਸੀਗੀ, ਜਿਹੜੀ ਕਿ ਇਸ ਵਕਤ ਵੱਧਦੀ ਵੱਧਦੀ ਪਰ ਲੀਟਰ ਦੇ ਉੱਪਰ ਅਪਰੋਕਸੀਮੇਟਲੀ ਸਤਾਰਾਂ ਪੁਆਇੰਟ ਛੇ ਸੈਂਟ ਪਰ ਈਚ ਇੱਕ ਗੈਸੋਲੀਨ ਇੱਕ ਲੀਟਰ ਦੇ ਉੱਪਰ ਜਿਹੜੀ ਆ ਉਹ ਰਫਲੀ ਜਿਹੜੀ ਆ ਕਹਿ ਸਕਦੇ ਹਾਂ ਕਿ ਚਾਰ ਡਾਲਰ ਈਚ ਜਿਹੜਾ ਗੀਗਾਜ਼ੋਲ ਜਿਹੜਾ ਨੈਚੁਰਲ ਗੈਸ ਦੇ ਉੱਪਰ ਜਿਹੜੀ ਬਰਨ ਕਰਨ ਦੇ ਉੱਪਰ, ਹੀਟਿੰਗ ਦੇ ਉੱਪਰ ਜਿਹੜਾ ਲੱਗਦਾ ਸੀ। ਜੇ ਇਸ ਨੂੰ ਸਾਰੇ ਨੂੰ ਕੈਲਕੂਲੇਟ ਕੀਤਾ ਜਾਵੇ ਤਾਂ ਸਤਾਰਾਂ ਪੁਆਇੰਟ ਛੇ ਸੈਂਟ ਪਰ ਲੀਟਰ ਦੇ ਹਿਸਾਬ ਨਾਲ ਅਪਰੋਕਸੀਮੇਟਲੀ ਕੈਨੇਡੀਅਨ ਔਨ ਐਵਰੇਜ ਲੋਕ ਜਿਹੜੇ ਨੇ ਉਹ ਪੇ ਕਰ ਰਹੇ ਸੀਗੇ। ਜਸਟਿਨ ਟਰੂਡੋ ਦੀ ਜਿਹੜੀ ਟਵੰਟੀ ਨਾਈਨਟੀਨ ਦੇ ਜਿਹੜਾ ਗੈਸ ਟੈਕਸ ਸੀਗਾ, ਜਿਹੜਾ ਕੰਜ਼ਿਊਮਰ ਪ੍ਰਾਈਸ ਜਿਹੜੀ ਕੈਨੇਡੀਅਨ ਲੋਕ ਪੇ ਕਰ ਰਹੇ ਸੀਗੇ। ਕੁਛ ਐਡ ਚੱਲਦੀ ਰਹੀ ਹੈ, ਤੁਹਾਡਾ ਟੈਕਸਟ ਮੈਸੇਜ ਨਾਲ ਹੀ ਆ ਗਿਆ ਕਿ ਜਿਹਦੇ ਵਿੱਚ ਇਕਸਠ ਸੈਂਟ ਸੀਗੀ, ਉਹ that was a misleading. ਸਤਾਰਾਂ ਪੁਆਇੰਟ ਛੇ ਸੈਂਟ ਆ, ਇਕਸਠ ਸੈਂਟ ਤੇ ਸਤਾਰਾਂ ਪੁਆਇੰਟ ਛੇ ਸੈਂਟ ਦੇ ਵਿੱਚ ਵੱਡੀ ਜਿਹੜੀ ਉਹ ਫਰਕ ਹੈ। ਅਸੀਂ ਉਹ ਪ੍ਰਾਊਡਲੀ ਕਹਿੰਦੇ ਹਾਂ ਕਿ ਉਹ ਮਿਸਲੀਡਿੰਗ ਐਡ ਅਸੀਂ ਆਪਣੇ ਮੀਡੀਆ ਹਾਊਸ ਤੇ ਰਨ ਨਹੀਂ ਕੀਤੀ। ਹਾਲ ਦੀ ਘੜੀ ਸਤਾਰਾਂ ਪੁਆਇੰਟ ਛੇ ਸੈਂਟ ਅਪਰੋਕਸੀਮੇਟਲੀ ਅੰਟਾਰੀਓ ਦੇ ਵਿੱਚ ਜਿਹੜੇ ਰਾਤ ਦੇ ਬਾਰਾਂ ਵਜੇ ਤੋਂ ਬਾਅਦ ਵੀਹ ਸੈਂਟ ਦੀ ਰਿਬੇਟ ਤੁਸੀਂ ਦੇਖੀ ਆ, ਆਲਮੋਸਟ ਇੱਕ ਡਾਲਰ ਪੈਂਤੀ ਛੱਤੀ ਸੈਂਤੀ ਸੈਂਟ ਤੱਕ ਅਪਰੋਕਸੀਮੇਟਲੀ ਗੈਸ ਜਿਹੜੀ ਹੈਗੀ ਆ ਰੈਗੂਲਰ ਉਸ ਦਾ ਪ੍ਰਾਈਸ ਹੋ ਗਿਆ। ਕੈਨੇਡਾ ਦੇ ਵਿੱਚ, ਅੰਟਾਰੀਓ ਦੇ ਵਿੱਚ ਲੋਕਾਂ ਨੇ ਵੱਡੀ ਰਾਹਤ ਮਹਿਸੂਸ ਕੀਤੀ ਹੈ। ਸਾਰੇ ਕੈਨੇਡਾ ਦੇ ਵਿੱਚ ਇਹ ਰਿਬੇਟ ਜਿਹੜੀ ਆ, ਕਿਉਂਕਿ ਪਬਲਿਕ ਸੈਕਟਰ ਦੇ ਵਿੱਚ ਮਿਸਟਰ ਕਾਰਨੀ ਨੇ ਪ੍ਰਧਾਨ ਮੰਤਰੀ ਦਾ ਅਹੁਦਾ ਸੰਭਾਲਦਿਆਂ ਸਾਰ ਹੀ ਇਹ ਕਿਹਾ ਸੀ ਕਿ ਉਹਨਾਂ ਦੀ ਸਰਕਾਰ ਕੰਜ਼ਿਊਮਰ ਜਿਹੜਾ ਕਾਰਬਨ ਟੈਕਸ ਆ ਕੰਜ਼ਿਊਮਰ ਦੇ ਉੱਪਰ ਉਸ ਨੂੰ ਰਿਮੂਵ ਕਰਨ ਜਾ ਰਹੇ ਨੇ। ਇੱਕ ਤਰੀਕ ਨੂੰ ਲਾਗੂ ਹੋਏਗਾ, ਅੱਜ ਉਹ ਲਾਗੂ ਹੋ ਗਿਆ। ਇਹਦੇ ਨਾਲ ਤੁਹਾਨੂੰ ਇਹ ਵੀ ਦੱਸਣਾ ਚਾਹ ਰਹੇ ਹਾਂ ਕਿ ਜਿਨ੍ਹਾਂ ਨੇ ਕਾਰਬਨ ਰਿਬੇਟ ਜਿਹੜਾ ਆ ਉਹ ਅਖੀਰਲੀ ਜਿਹੜੀ ਕਿਸ਼ਤ ਆ ਲੋਕਾਂ ਨੂੰ ਬਾਈ ਅਪ੍ਰੈਲ ਨੂੰ ਮਿਲਣੀ ਆ। ਜੇ ਤੁਸੀਂ ਆਪਣਾ ਟੈਕਸ ਵੀਹ ਸੌ ਚੌਵੀ ਦੇ ਵਿੱਚ ਇਸ ਸਾਲ ਬੁੱਧਵਾਰ ਤੱਕ ਜੇ ਤੁਸੀਂ ਫਾਈਲ ਕਰ ਦਿੰਦੇ ਹੋ ਤੇ ਤੁਹਾਨੂੰ ਇਹ ਮਿਲ ਜਾਏਗੀ, ਨਹੀਂ ਤੇ ਫਿਰ ਤੁਹਾਨੂੰ ਬਾਅਦ ਚ ਤੁਹਾਨੂੰ ਅਸੈਸਮੈਂਟ ਕਰਨ ਤੋਂ ਬਾਅਦ ਉਹਦੀ ਰਿਬੇਟ ਮਿਲੇਗੀ। ਸੋ ਜੇ ਪਰਸੋਂ ਤੱਕ, ਕੱਲ੍ਹ ਤੱਕ ਤੁਸੀਂ ਟੈਕਸ ਫਾਈਲ ਕਰ ਦਿੰਦੇ ਹੋ ਤੇ ਜਿਹੜੀ ਹੈ ਬਾਈ ਅਪ੍ਰੈਲ ਵਾਲੀ ਲਾਸਟ ਕਿਸ਼ਤ ਆ ਜਿਹੜੀ ਕਾਰਬਨ ਰਿਬੇਟ ਟੈਕਸ ਦੀ ਜਿਹੜੀ ਆ ਉਹ ਤੁਹਾਨੂੰ ਮਿਲ ਜਾਏਗੀ। ਬਾਕੀ ਤੁਸੀਂ ਆਪਣੇ ਅਕਾਊਂਟੈਂਟ ਨਾਲ ਸਲਾਹ ਮਸ਼ਵਰਾ ਕਰ ਸਕਦੇ ਹੋ। ਕੁਝ ਹੋਰ ਖਬਰਾਂ ਤੇ ਕੁਇਕਲੀ ਝਾਤ ਮਾਰਦੇ। ਅਗਲੀ ਵੱਡੀ ਖਬਰ ਇਸ ਵਕਤ ਗੱਲ ਕਰਦੇ ਹਾਂ ਟਾਈਟ ਰੇਸ ਦੀ। ਦੋ ਤਿੰਨ ਸਰਵੇਸ ਤੁਹਾਡੇ ਨਾਲ ਸਾਂਝੇ ਕਰਨੇ ਆ, ਉਸ ਤੋਂ ਬਾਅਦ ਅਸੀਂ ਮਿਸਟਰ ਡੋਨਲਡ ਟਰੰਪ ਦੇ ਲਾਈਬ੍ਰੇਸ਼ਨ ਡੇ ਦੀ ਗੱਲ ਕਰਾਂਗੇ। ਉਸ ਤੋਂ ਬਾਅਦ ਤੁਹਾਡੇ ਕੁਝ ਸਵਾਲ ਕੁਐਸਚਨ ਹੋਣਗੇ ਤੇ most welcome prime time show radio South Asian Voice ਤੁਹਾਨੂੰ ਸਾਰਿਆਂ ਨੂੰ ਇਹਦੇ ਲਈ ਫੇਰ ਇੱਕ ਵਾਰੀ welcome ਕਰਦਾ ਹੈ। ਬਹੁਤ ਬਹੁਤ ਸ਼ੁਕਰੀਆ। ਆਓ ਆਪਾਂ ਅਗਲੀ ਖਬਰ ਵੱਲ ਵਧਦੇ ਹਾਂ। ਖਬਰਾਂ ਨੇ ਇਸ ਵਕਤ ਦਾ ਸਿਗਨਲਸ ਜਿਸ ਲਈ ਜਿਹੜੇ ਕਿ ਟੋਰਾਂਟੋ ਸਟਾਰ ਜਾਂ ਹੋਰ ਵੱਡੇ ਨਿਊਜ਼ਪੇਪਰ ਵਾਸਤੇ ਆਪਣੇ ਸਰਵਿਸ ਕਰਦੇ ਨੇ, ਪੋਲ ਸੁਜੈਸਟ ਕਰਦੇ ਨੇ, ਉਹਨਾਂ ਦੇ ਹਿਸਾਬ ਨਾਲ ਇਸ ਵਕਤ ਟਾਈਟ ਰੇਸ ਹੈ ਕੰਜ਼ਰਵੇਟਿਵ ਤੇ ਲਿਬਰਲ ਦੇ ਵਿੱਚ। ਇਹ ਜਿਹੜਾ ਸਰਵੇ ਕਹਿੰਦਾ ਆ ਕਿ ਜਿਹੜੀ ਸਥਿਤੀ ਆ ਉਹ ਨੈਰੋ ਹੁੰਦੀ ਜਾ ਰਹੀ ਆ। ਲਿਬਰਲ ਦੀ ਜਿਹੜੀ ਬੜ੍ਹਤ ਸੀ ਕੰਜ਼ਰਵੇਟਿਵ ਤੇ ਉਹ ਅੱਗੇ ਦੇ ਮੁਕਾਬਲੇ ਹੁਣ ਘਟਣੀ ਸ਼ੁਰੂ ਹੋ ਗਈ ਆ, ਬਟ ਸਟਿਲ ਉਹ ਕਹਿੰਦੇ ਨੇ ਕਿ ਸੱਤਾਧਰ ਪਾਰਟੀ ਜਿਹੜੀ ਆ ਉਹ ਸਰਕਾਰ ਬਣਾਉਣ ਲਈ ਕੈਪੇਬਲ ਆ ਅਠਾਈ ਅਪ੍ਰੈਲ ਦੀਆਂ ਇਲੈਕਸ਼ਨ ਦੇ ਵਿੱਚ, ਤੇ ਜੇ ਇਹ ਲਗਾਤਾਰ ਨੈਰੋ ਹੁੰਦਾ ਜਾ ਰਿਹਾ ਤੇ ਆਉਣ ਵਾਲੇ ਸਮੇਂ 'ਚ ਚੇਂਜਸ ਆ ਸਕਦੀਆਂ ਨੇ। ਪਰ ਹਾਲ ਦੀ ਘੜੀ ਇਹਦੇ ਵਿੱਚ ਇੱਕ ਤਾਂ ਹੈਗੇ ਨੇ ਕਲਿਫਟਨ ਵੈਂਡਰ ਲਿੰਡਨ, ਜਿਹੜੇ ਮੈਕਮਾਸਟਰ ਯੂਨੀਵਰਸਿਟੀ ਦੇ ਨੇ, ਪੋਲੀਟੀਕਲ ਸਾਇੰਸ ਦੇ ਪ੍ਰੋਫੈਸਰ ਨੇ, ਸੀਈਓ ਨੇ ਵਕਸ ਪੌਪ ਲੈਬਸ ਤੇ। ਇਹ ਉਹਨਾਂ ਦਾ ਕਹਿਣਾ ਹੈ ਕਿ ਹਾਲ ਦੀ ਘੜੀ ਲੱਗਦਾ ਹੈ ਕਿ ਜਿਹੜੀ ਰੇਸ ਆ ਹੋਰ ਟਾਈਟ ਹੁੰਦੀ ਜਾ ਰਹੀ ਹੈ। ਸੋ ਕੱਲ ਦਾ ਜਿਹੜਾ ਸਰਵੇ ਆ ਇਹਨਾਂ ਦਾ ਸਿਗਨਲਸ ਦਾ, ਸਿਗਨਲ ਇੱਕ ਸਰਵੇ ਕੰਪਨੀ ਆ, ਇਹਨਾਂ ਦੇ ਹਿਸਾਬ ਨਾਲ ਮਿਸਟਰ ਕਾਰਨੀ ਲਿਬਰਲ ਸਾਢੇ ਇਕਤਾਲੀ ਪਰਸੈਂਟ ਪਬਲਿਕ ਸਪੋਰਟ ਰੱਖਦੇ ਆ ਤੇ ਇਹ ਫੋਰਕਾਸਟ ਕੀਤਾ ਜਾ ਰਿਹਾ ਹੈ ਕਿ ਇਹਨਾਂ ਕੋਲ ਇੱਕ ਸੌ ਉਨਾਸੀ ਜਿਹੜੀਆਂ ਕਾਰਬਨ ਸੌਰੀ ਸਾਢੇ ਇਕਤਾਲੀ ਪਰਸੈਂਟ ਵੋਟ ਬੈਂਕ ਇਸ ਵਕਤ ਲਿਬਰਲ ਕੋਲ ਆ। ਪ੍ਰੋਜੈਕਟ ਕੀਤਾ ਜਾ ਰਿਹਾ ਹੈ ਕਿ ਇੱਕ ਸੌ ਉਨਾਸੀ ਸੀਟਾਂ ਲੈ ਕੇ ਮੈਜੋਰਟੀ ਸਰਕਾਰ ਬਣਾ ਸਕਦੇ ਨੇ। ਤਿੰਨ ਸੌ ਤਰਤਾਲੀ ਹਾਊਸ ਆਫ ਕਾਮਨ ਦੇ ਮੈਂਬਰ ਨੇ। ਦੂਜੇ ਮੁਕਾਬਲੇ ਦੇ ਵਿੱਚ ਕੰਜ਼ਰਵੇਟਿਵ ਆ ਪੀਅਰ ਪੋਲੀਵਰ ਦੀ ਅਗਵਾਈ ਹੇਠ ਸਾਢੇ ਚਾਲੀ percent vote bank as per Cygnal survey ਦੇ ਹਿਸਾਬ ਨਾਲ ਹੈਗਾ ਆ, ਸਾਢੇ ਚਾਲੀ percent Conservative Party of Canada ਕੋਲ ਤੇ ਇੱਕ ਸੌ ਪ੍ਰੋਜੈਕਟਡ ਨੇ ਕਿ ਇੱਕ ਸੌ ਤਰਤਾਲੀ ਸੀਟਾਂ ਕੰਜ਼ਰਵੇਟਿਵ ਪਾਰਟੀ ਖੜ ਸਕਦੀ ਆ। ਤੀਜੇ ਨੰਬਰ ਤੇ ਜਗਮੀਤ ਸਿੰਘ ਆ। ਜਗਮੀਤ ਸਿੰਘ ਕੋ ਵੋਟ ਬੈਂਕ ਉਹਨਾਂ ਦੇ ਹਿਸਾਬ ਨਾਲ ਸਿਰਫ ਅੱਠ ਪਰਸੈਂਟ ਰਹਿ ਗਿਆ ਤੇ ਸੱਤ ਸੀਟਾਂ ਐਨਡੀਪੀ ਜਗਮੀਤ ਸਿੰਘ ਦੀ ਅਗਵਾਈ 'ਚ ਖੜ ਸਕਦੀ ਆ। ਚੌਥੇ ਨੰਬਰ ਤੇ ਫਰੈਂਕੋ ਬਲੈਂਚੇ ਨੇ, ਜਿਹੜੇ ਕਿ ਬਲਾਕ ਵੈਕਬਾ ਦੇ ਮੁਖੀ ਨੇ, ਖੇਤਰੀ ਪਾਰਟੀ ਆ, ਪੰਜ ਪੁਆਇੰਟ ਚਾਰ ਪਰਸੈਂਟ ਵੋਟ ਆ ਉਹਨਾਂ ਕੋਲ ਤੇ ਚੌਦਾਂ ਸੀਟਾਂ ਆਪਣੇ ਸੂਬੇ ਦੇ ਵਿੱਚੋਂ ਉਹ ਖੜ ਸਕਦੇ ਆ। ਉਸ ਤੋਂ ਬਾਅਦ ਗ੍ਰੀਨ ਪਾਰਟੀ ਆ, ਉਹਨਾਂ ਕੋਲ ਇੱਕ ਪੁਆਇੰਟ ਸੱਤ ਪਰਸੈਂਟ ਵੋਟ ਬੈਂਕ ਆ। ਇੱਕ ਪੁਆਇੰਟ ਸੱਤ ਪਰਸੈਂਟ ਵੋਟ ਬੈਂਕ ਦੇ ਨਾਲ ਗ੍ਰੀਨ ਪਾਰਟੀ ਕੋਲ ਕੋਈ ਵੀ ਸੀਟ ਆਉਣ ਦੀ ਸੰਭਾਵਨਾ ਨਹੀਂ ਆ। ਆਉਣ ਵਾਲੇ ਦਿਨਾਂ 'ਚ ਅਸੀਂ ਤੁਹਾਡੇ ਨਾਲ ਅਪਡੇਟ ਜਾਰੀ ਰੱਖਾਂਗੇ ਕਿ ਟਾਈਟ ਰੇਸ ਬਣੀ ਰਹਿੰਦੀ ਆ। ਜਿਹੜਾ ਇਸ ਵਕਤ ਸਿਗਨਲ ਅਪਗ੍ਰੇਡ ਅਪਡੇਟ ਕਰ ਰਿਹਾ ਹੈ ਕਿ ਜਿਹੜੀ ਸਥਿਤੀ ਆ ਉਹ ਨੈਰੋ ਹੁੰਦੀ ਜਾ ਰਹੀ ਆ, ਭਾਵ ਕੰਜ਼ਰਵੇਟਿਵ ਦਾ ਜਿਹੜਾ ਗੈਪ ਸੀ ਲਿਬਰਲ ਨਾਲ ਉਹ ਘਟਦਾ ਨਜ਼ਰ ਆ ਰਿਹਾ। ਇੱਕ ਹੋਰ ਸਰਵੇ ਆ ਨਿਕ ਨੈਨੋਸ ਦਾ, ਉਹ ਸਾਂਝੇ ਕਰਕੇ ਫਿਰ ਬ੍ਰੇਕ ਲੈ ਲਾਂਗੇ ਤੇ ਫਿਰ ਤੁਹਾਡੇ ਕੁਝ ਸਵਾਲ ਕੁਐਸਚਨ ਜੇ ਹੋਣਗੇ ਠੀਕ ਹੈ, ਨਹੀਂ ਤਾਂ ਬ੍ਰੇਕ ਲੈ ਕੇ ਅਸੀਂ ਕੁਝ ਇੰਟਰਨੈਸ਼ਨਲ ਖਬਰਾਂ ਤੇ ਵਧਦੇ ਹਾਂ।